ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਇਸ਼ਕ ਤੇ ਖੇੜਾ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਦਿਨ ਦੁਪਹਿਰੀ ਟੋਰਿਆ, ਢਲਦੀ ਦੁਪਹਿਰੀ ਆ ਗਿਆ, ਇਸ ਮੇਰੇ ਮਹਿਬੂਬ ਤੇ ਹੁਣ ਇਸ਼ਕ ਗਾਲਿਬ ਆ ਗਿਆ। ਝੱਲ ਸਕਦੀ ਸਾਂ ਨਹੀਂ ਇੱਕਦਮ ਜੁਦਾਈ ਮੈਂ ਜਿਵੇਂ, ਇਸ਼ਕ ਹੁਣ ਮਹਿਬੂਬ ਅੰਦਰ ਉਸ ਤਰ੍ਹਾਂ ਹੈ ਢਾਹ ਗਿਆ। ਚੁੰਬਕ ਖਿੱਚੇ ਅਸਪਾਤ ਨੂੰ, ਦੇਖੋ ਕਰਾਮਾਤ ਖਿੱਚ ਦੀ, ਰਗ ਰਗ ਵਿਖੇ ਅਸਪਾਤ ਦੀ ਚੁੰਬਕ ਹੈ ਸਾਰਾ ਛਾ ਗਿਆ। ਦਿਲਦਾਰੀਆਂ ਦਿਲਦਾਰੀਆਂ ਕਰਦੀ ਸਾਂ ਮੈਂ ਦਿਲਦਾਰੀਆਂ, ਇਸ਼ਕ ਹੁਣ ਦਿਲਦਾਰ ਨੂੰ ਦਿਲਦਾਰੀਆਂ ਸਿਖਲਾ ਗਿਆ। ਇਸ਼ਕ ਸੋਲਾ ਸ਼ੌਕ ਹੈ ਜਿਸ ਜਿਸ ਸ਼ਮ੍ਹਾ ਨੂੰ ਲੱਗ ਗਿਆ, ਹੈ ਸੋਜ਼ ਉਸ ਵਿੱਚ ਆ ਗਿਆ। ਸੋਜ਼ ਤੋਂ ਭਾਵ ਹੈ ਦਿਲ ਪੀੜਾ, ਸੜਨਾ। ਹੈ ਸੋਜ਼ ਉਸ ਵਿੱਚ ਆ ਗਿਆ, ਗੁਦਾਜ਼ ਉਸ ਨੂੰ ਲਾ ਗਿਆ। ਗੁਦਾਜ਼ ਤੋਂ ਭਾਵ ਹੈ ਪੰਘਰਨਾ, ਦਰਵਣਤਾ। ਹੈ ਸੋਜ਼ ਜਿਸ ਵਿੱਚ ਆ ਗਿਆ, ਗੁਦਾਜ਼ ਉਸ ਨੂੰ ਲਾ ਗਿਆ। ਇਸ਼ਕ ਜਦ ਮਾਸ਼ੂਕ ਦੇ ਦਿਲ ਢਾਹ ਗਿਆ, ਤਾਂ ਇਸ਼ਕ ਉਹ ਗੋਦੀ ਆਪਣੀ ਵਿੱਚ ਦੋਹਾਂ ਨੂੰ ਰੂਪ ਹੈ ਇੱਕ ਲਾ ਗਿਆ। ਸੱਤ ਰੰਗ ਹੋ ਇੱਕ ਰੰਗ ਜਦ ਬੇਰੰਗ ਹੋ ਕੇ ਖੇਲਦੇ, ਬਣ ਨਜ਼ਾਰਾ ਨੂਰ ਦਾ ਛੈਬਰ ਹਨੂਰੀ ਲਾ ਗਿਆ। ਇਸ਼ਕ ਤੇ ਮਾਸ਼ੂਕ ਆਸ਼ਿਕ ਰੰਗ ਜਦ ਇੱਕ ਹੋ ਗਏ, ਇੱਕ ਨੂਰ ਬੇਰੰਗ ਛਾ ਗਿਆ, ਖੇੜਾ ਤਦੋਂ ਹੈ ਆ ਗਿਆ। ਹਾਂਜੀ, ਇਸ਼ਕ ਤੇ ਮਾਸ਼ੂਕ ਆਸ਼ਿਕ ਰੰਗ ਜਦ ਇੱਕ ਹੋ ਗਏ, ਇੱਕ ਨੂਰ ਬੇਰੰਗ ਛਾ ਗਿਆ, ਖੇੜਾ ਤਦੋਂ ਹੈ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।